ਓਏ ਆਪਾਂ ਬਾਈ ਨੂੰ ਸੱਦ ਕੇ ਲਿਆਈਏ।
ਹਾਂ ਚਲੋ ਆ ਜਾਓ।
ਮੇਰੀ ਗੱਲ ਸੁਣ ਲੈ ਪੁੱਤ, ਉਹਨਾਂ ਨਾਲ ਖੇਡਿਆ ਨਾ ਕਰ। ਹਾਂ, ਉਹਨਾਂ ਨਾਲ ਰਲਣ ਦੀ ਕੋਈ ਗੱਲ ਲੋੜ ਨਹੀਂ ਹੈਗੀ। ਆਪਦਾ ਘਰੇ ਖੇਡ ਲਿਆ ਕਰ, ਸੱਦਣ ਨੂੰ ਤਾਂ ਵੀ ਨਾ ਜਾਇਆ ਕਰ। ਕਹਿ ਮੇਰੀ ਮੰਮੀ ਲੜਦੀ ਆ। ਬਸ ਖੇਡਣ ਦੀ ਕੋਈ ਲੋੜ ਨਹੀਂ, ਆਪਦਾ ਘਰੇ ਘਰੇ ਖੇਡ ਲਿਆ ਕਰ। ਤੂੰ ਕੁੜੀਆਂ ਨਾਲ ਕੀ ਸੋਹਣਾ ਲੱਗਦਾ ਖੇਡਦਾ, ਮੁੰਡੇ ਨਹੀਂ ਖੇਡਦੇ ਹੁੰਦੇ ਕੁੜੀਆਂ ਨਾਲ। ਕੁੜੀਆਂ ਨਾਲ ਨਾ ਖੇਡਿਆ ਕਰ ਤੂੰ, ਚੰਗਾ? ਕੱਲਾ ਖੇਡ ਲਿਆ ਕਰ ਆਪਣੇ ਘਰੇ। ਹਾਂ, ਉਹਨਾਂ ਨੂੰ ਕਹਿ ਦਿਆ ਕਰ ਮੈਂ ਨਹੀਂ ਖੇਡਦਾ ਤੁਹਾਡੇ ਨਾਲ।
ਆਇਆ ਵੀ ਖੇਡੀਏ।
ਇਹ ਨਹੀਂ ਖੇਡਦੇ, ਤੁਸੀਂ ਖੇਡੋ ਆਪਦਾ ਜਾ ਕੇ ਜਾਓ।
ਕੋਈ ਨਹੀਂ,
ਚਾਚੀ ਭੇਜ ਦੇ, ਅਸੀਂ ਇਕੱਲੀਆਂ ਖੇਡੀ ਜਾਂਦੀਆਂ।
ਇਹ ਨਹੀਂ ਖੇਡਦਾਗਾ, ਤੁਸੀਂ ਖੇਡੋ ਜਾ ਕੇ।
ਭੇਜ ਦੇ ਚਾਚੀ ਬਣ ਕੇ ਭੇਜ ਦੇ।
ਨਾ ਨਾ, ਇਹ ਨਹੀਂ ਆਉਂਦਾ, ਤੁਸੀਂ ਜਾਓ।
ਕੋਈ ਨਹੀਂ, ਭੇਜ ਦੇ ਨਾ ਚਾਚੀ 10 ਮਿੰਟ।
ਕੋਈ ਨਹੀਂ, ਤੁਸੀਂ ਜਾਓ, ਆਪੇ ਆ ਜਾਊਗਾ ਬਾਅਦ ਚ।
10 ਮਿੰਟ ਹੀ ਖੇਡਾਂਗੇ, ਭੇਜ ਦੇ।
ਆਇਆ ਚੱਲੀਏ ਓਏ, ਆ ਚੱਲੀਏ ਓਏ।
ਕੋਈ ਨਾ, ਤੁਸੀਂ ਜਾਓ।
ਚੱਲ।
ਇਹ ਨਹੀਂ ਜਾਂਦਾ, ਤੁਸੀਂ ਜਾਓ ਜਾ ਕੇ। ਤੁਹਾਡੀ ਮਾਂ ਬੋਲ ਮਾਰੀ ਜਾਂਦੀ, ਜਾ ਵਗ ਜਾਓ। ਆ ਜਾਂਦੀਆਂ ਨੇ।
ਹਾਂ, ਬਾਹਲੀ ਵਹਿਮਣ ਹੈਗੀ।
ਸਹੀ ਗੱਲ ਆ।
ਜੇ ਆਪਣੇ ਵੀ ਭਰਾ ਹੁੰਦਾ ਨਾ ਤਾਂ ਫਿਰ ਆਪਾਂ ਨੂੰ ਉਹਦੇ ਪਿੱਛੇ ਜਾਣਾ ਹੀ ਨਾ ਪੈਂਦਾ, ਆਪਾਂ ਵਧੀਆ ਖੇਡ ਲੈਂਦੇ।
ਕਿੰਨੀ ਭੈੜੀ ਆ ਚਾਚੀ।
10 ਮਿੰਟ ਖੇਡ ਲੈਣ ਦਿੰਦੀ, ਸਾਰਾ ਦਿਨ ਉਂਗਲਾਂ ਹੀ ਲਾਈ ਜਾਂਦੀ ਰਹਿੰਦੀ ਹੈਗੀ। ਹੋਰ ਕੀ ਆ।
ਤੇ ਅਸੀਂ ਕਿਹੜਾ ਉਹਨੂੰ ਨਾਲ ਲੈ ਜਾਂਗੇ?
ਹਾਂ, ਜੇ ਅਸੀਂ ਖਾ ਖੂ ਜਾਂਗੇ ਇਹਨੂੰ। ਮੰਮੀ,
ਮੰਮੀ,
ਹਾਂ ਪੁੱਤ।
ਚਾਚੀ ਨੇ ਨਾ ਉਹ ਬਾਈ ਨਾਲ ਖੇਡਣ ਨਹੀਂ ਦਿੱਤਾ ਸਾਨੂੰ।
ਕਿਆ?
ਤੂੰ ਕਹਿ ਦੇ ਚਾਚੀ ਨੂੰ ਵੀ ਖੇਡ ਸਾਡੇ ਨਾਲ ਖੇਡਣ ਦੇ ਦੂਗੀ।
ਮੈਂ ਕੀ ਕਹਿ ਰਿਹਾ ਪੁੱਤ, ਉਹ ਤਾਂ ਬਾਹਲਾ ਵਹਿਮ ਕਰਦੀ ਐ, ਉਹ ਤਾਂ ਵਹਿਮਣ ਵਾਲੀ ਐ, ਉਹ ਨਹੀਂ ਖੇਡਣ ਦਿੰਦੀ। ਤੁਸੀਂ ਕੱਲੀਆਂ ਖੇਡ ਲਓ ਤਿੰਨੇ ਭੈਣਾਂ, ਤੁਹਾਨੂੰ ਕੀ ਹੁੰਦਾ?
ਜੇ ਸਾਡੇ ਵੀ ਬਾਈ ਹੁੰਦਾ ਫਿਰ ਅਸੀਂ ਉਹਦੇ ਮਗਰ ਕਿਉਂ ਜਾਂਦੀਆਂ?
ਕੋਈ ਨਹੀਂ ਪੁੱਤ, ਰੱਬ ਉਹੀ ਗੱਲ ਹੈ, ਜੇ ਤੁਹਾਡੇ ਕਰਮਾਂ 'ਚ ਹੁੰਦਾ ਤੁਹਾਨੂੰ ਦਿੰਦਾ। ਉਹ ਵਹਿਮ ਬਾਹਲਾ ਕਰਦੀ ਐ, ਉਹਨੂੰ ਹਕਾਰ ਹੋ ਰਿਹਾ ਵੀ ਮੇਰੇ ਪੁੱਤ ਆ, ਇਹਦੇ ਧੀਆਂ ਨਾ, ਤਾਂ ਵਹਿਮ ਕਰਦੀ ਐ। ਤੁਸੀਂ ਤਿੰਨੇ ਭੈਣਾਂ ਖੇਡ ਲਿਆ ਕਰੋ, ਫਿਰ ਕੀ ਹੋ ਗਿਆ? ਕੋਈ ਗੱਲ ਨਹੀਂ, ਨਾ ਖੇਡਣ ਦੇਣ ਦੇ।
ਫਿਰ ਅਸੀਂ ਕਿਹੜਾ ਉਹਨੂੰ ਨਾਲ ਲੈ ਕੇ ਜਾਂਦੇ ਹੈਗੇ, ਐਂ ਕਰਦੀ ਹੈ ਚਾਚੀ।
ਚਾਚੀ ਤਾਂ ਪੁੱਤ ਆਈਂ ਤੈਨੂੰ ਦੱਸਿਆ ਤਾਂ ਹੈਗਾ ਵੀ ਵਹਿਮਣ ਵਾਲੀ ਐ, ਉਹਨੂੰ ਆਏ ਐ ਵੀ ਮੇਰੇ ਮੁੰਡਾ ਇਹਦੇ ਧੀਆਂ ਨਾ, ਵੀ ਮੈਂ ਕਾਹਨੂੰ ਨਾਲ ਰਲਣ ਦੇਵਾਂ ਉਹ ਤਾਂ।
ਸਾਨੂੰ ਵੀ ਕਹਿੰਦੀ ਭਾਜੋ, ਕਹਿੰਦੀ ਮੈਂ ਨਹੀਂ ਖੇਡਣ ਦਿੰਦੀ ਅੱਜ ਮੁੰਡੇ ਨੂੰ।
ਫਿਰ ਤੁਸੀਂ ਪੁੱਤ ਜਾਏ ਨਾ ਕਰੋ, ਤੁਸੀਂ ਕੱਲੀਆਂ ਖੇਡ ਲਿਆ ਕਰੋ, ਤੁਹਾਨੂੰ ਕੀ ਲੋੜ ਹੈ? ਹੈਂ?
ਅਸੀਂ ਤਾਂ ਉਹ ਬੁਲਾਉਣ ਵਗ ਜਾਂਦੇ ਆ ਵੀ ਚੱਲ ਸਾਡੇ ਨਾਲ ਖੇਡ ਲੂ, ਅਸੀਂ ਇਕੱਲੀਆਂ ਖੇਡਦੀਆਂ।
ਤੁਸੀਂ ਤਾਂ ਭਰਾ ਸਮਝਦੀ ਹੋ, ਉਹ ਨਹੀਂ ਨਾ ਉਹ ਭੈਣਾਂ ਸਮਝਣ ਦਿੰਦੀ। ਉਹਨੂੰ ਆਏ ਨਹੀਂ ਹੈਗਾ ਵੀ ਚੱਲ ਇਹ ਮੇਰੇ ਤਾਂ ਮੁੰਡਾ, ਇਹਦੇ ਕੁੜੀਆਂ ਨਾ, ਵੀ ਮੈਂ ਕਾਹਨੂੰ ਨਾਲ ਰਲਣ ਦੇਵਾਂ। ਤੁਸੀਂ ਉਹੀ ਗੱਲ ਵੀ ਤੁਸੀਂ ਨਾ ਰਲਿਆ ਕਰੋ ਨਾਲ, ਤੁਸੀਂ ਜਾਇਆ ਹੀ ਨਾ ਕਰੋ, ਕਿਉਂ ਜਾਨੀ ਹੋ? ਜੇ ਕਦੇ ਦੁਖਣ ਸੁਖਣ ਲੱਗ ਗਿਆ ਕੁਛ ਨਾ, ਖਹਿੜਾ ਨਹੀਂ ਛੱਡਣਾ ਆਪਣਾ ਉਹਨੇ। ਉਹ ਤਾਂ ਬਾਹਲਾ ਵਹਿਮ ਕਰਦੀ ਹੈ ਪੁੱਤ। ਤੁਸੀਂ ਤਿੰਨੇ ਭੈਣਾਂ ਖੇਡ ਲਿਆ ਕਰੋ, ਤੁਹਾਨੂੰ ਲੋੜ ਹੀ ਨਹੀਂ ਹੈਗੀ ਕਿਸੇ ਨਾਲ। ਜੇ ਤੁਹਾਡੇ ਕਰਮਾਂ 'ਚ ਹੁੰਦਾ ਪੁੱਤ, ਰੱਬ ਦਿੰਦਾ ਤੁਹਾਨੂੰ ਵੀ।
ਹੈਂ?
ਰੱਬ ਨੂੰ ਕਹਿ ਕੇ ਆਉਣ ਵਾਲਾ ਵੀ ਸਾਨੂੰ ਵੀ ਭਰਾ ਦੇ ਸਾਨੂੰ।
ਕੋਈ ਨਹੀਂ, ਜੇ ਤੁਹਾਡੇ ਕਰਮਾਂ 'ਚ ਹੁੰਦਾ ਪੁੱਤ, ਤੁਹਾਨੂੰ ਵੀ ਮਿਲ ਜਾਂਦਾ। ਕੋਈ ਨਹੀਂ, ਤੁਸੀਂ ਮੁੰਡਿਆਂ ਵਰਗੀ ਹੀ ਹੋ ਮੇਰੀਆਂ ਤਾਂ, ਕੁਛ ਨਹੀਂ ਹੁੰਦਾ। ਮੁੰਡੇ ਕਿਹੜਾ ਜ਼ਿਆਦਾ ਮੜੀ ਤੇ ਮੂਤਦੇ ਨੇ ਵੀ ਧੀਆਂ ਨਹੀਂ ਮੂਤਦੀਆਂ ਹੈਗੀਆਂ, ਹੈਂ?
ਤੂੰ ਕਹਿ ਦੇ ਮੰਮੀ ਮਾੜਾ ਜਿਹਾ ਚਾਚੀ ਨੂੰ।
ਪੁੱਤ, ਮੇਰੀ ਕਿਹੜਾ ਉਹ ਆਖੀ ਮੰਨਦੀ ਐ, ਤੈਨੂੰ ਪਤਾ। ਜੇ ਤੁਹਾਡਾ ਨਹੀਂ ਉਹ ਕੀਤਾ ਨਹੀਂ, ਅਗਲਾ ਜਵਾਕਾਂ ਤੇ ਤਾਂ ਤਰਸ ਖਾਂਦਾ ਹੀ ਐ ਵੀ ਚੱਲ ਜਵਾਕਾਂ ਨਾਲ ਜਵਾਕ ਨੂੰ ਖੇਡ ਲੈਣ ਦੇ।
ਕੋਈ ਨੀ ਮੰਮੀ, ਆ ਜਾ, ਦੇਖੀ ਤੂੰ ਕਹਿ ਦੇ ਨਾ ਚਾਚੀ ਨੂੰ।
ਪੁੱਤ, ਉਹ ਨਹੀਂ ਮੰਨਣੀ, ਫੇਰ ਐਵੇਂ ਮੈਨੂੰ ਹਰਖ ਆਊਗਾ, ਤੈਨੂੰ ਪਤਾ, ਫਿਰ ਸਾਡੀ ਲੜਾਈ ਕਰਾ ਦੋਗੇ ਤੁਸੀਂ।
ਨਹੀਂ, ਕੋਈ ਨੀ, ਤੂੰ ਚੱਲ ਆ ਜਾ ਦੇਖੀ।
ਤੂੰ ਕਹਿ ਦੇ ਮਾੜਾ ਜਿਹਾ ਚਾਚੀ ਨੂੰ।
ਕੁੜ ਭੈਣੇ ਸਿਮਰ, ਕੀ ਕਰੀ ਜਾਨੀ ਐ?
ਕੁਛ ਨਹੀਂ, ਦੱਸੋ ਕੀ ਕੰਮ ਸੀ?
ਕੰਮ ਤਾਂ ਕੀ ਹੋਣਾ ਸੀ, ਕੁੜੀਆਂ ਆਈਆਂ ਸੀ, ਕੁੜ ਖੇਡਣ ਦੇ ਦਿੰਦੀ ਮੁੰਡੇ ਨੂੰ, ਫਿਰ ਕੀ ਹੋ ਗਿਆ? ਉਹਦਾ ਆਪਦਾ ਭਰਾ ਮੰਨਦੀਆਂ ਨਾ ਤੇ ਤੂੰ ਨਾ।
ਨਹੀਂ,
ਉਹ ਤਾਂ ਖੇਡਣ ਆਈਆਂ ਸੀ, ਉਹ ਤਾਂ ਭਰਾ ਮੰਨਦੀਆਂ ਨਾ ਆਪਦਾ, ਤੇ ਤੂੰ ਕੁੜੀਆਂ ਨੂੰ ਝਿੜਕ ਕੇ ਮੋੜਤਾ, ਕਹਿੰਦੀ ਕਿ ਨਹੀਂ ਖੇਡਣਾ ਇਹਦੇ ਨਾਲ। ਫਿਰ ਕੀ ਹੋ ਗਿਆ ਜੇ ਤੇਰੇ ਮੁੰਡਾ ਭੈਣੇ, ਮੇਰੇ ਕੁੜੀਆਂ ਨਾ, ਤੇ ਫਿਰ ਕੀ ਹੋ ਗਿਆ?
ਮੁੰਡੇ ਦੀ ਗੱਲ ਨਹੀਂ ਭੈਣੇ, ਆਂਦਾ ਲਾ ਵੀ ਕੋਈ ਸੋਹਣਾ ਲੱਗੂਗਾ ਏਡੇ ਏਡੇ ਕੁੜੀਆਂ ਨਾਲ ਖੇਡਦਾ।
ਤੇ ਕੁੜੀਆਂ ਵੀ ਮੇਰੀਆਂ ਮਟਿਆਰਾਂ ਨਾ, ਕੁੜੀਆਂ ਕਿਹੜਾ ਨਿਆਣੀਆਂ ਨਾ, ਭੈਣ ਭਰਾ ਖੇਡ ਹੀ ਲੈਂਦੇ ਨਾ, ਚਾਚੇ ਤਾਇਆਂ ਦੇ ਜਵਾਕ ਖੇਡਦੇ ਨਹੀਂ ਹੈਗੇ?
ਨਾ, ਅੱਜ ਕੱਲ੍ਹ ਟਾਈਮ ਹੈ ਨਹੀਂਗਾ। ਨਾ ਭੈਣੇ, ਅੱਜ ਕੱਲ੍ਹ ਟਾਈਮ ਹੈ ਨਹੀਂ, ਐਵੇਂ ਜਵਾਕ ਨੂੰ ਨਜ਼ਰ ਲਵਾਉਣੀ ਹੈਗੀ। ਐਡਾ ਸੋਹਣਾ ਜਵਾਕ ਉਹ ਕਰਨਾ ਗਾ, ਦਿਮਾਗ ਖਰਾਬ।
ਅੱਛਾ, ਤੇਰਾ ਮੁੰਡਾ ਤਾਂ ਜ਼ਿਆਦਾ ਸੋਹਣਾ ਤੇ ਮੇਰੀਆਂ ਕੁੜੀਆਂ ਕਿਹੜਾ ਘੱਟ ਸੋਹਣੀਆਂ ਨਾ।
ਸੋਹਣਾ ਹੀ ਹੈ ਭੈਣੇ।
ਆਏ ਨਹੀਂ ਕਰਦੇ ਹੁੰਦੇ, ਇੰਨਾ ਹੰਕਾਰ ਨਹੀਂ ਕਰਨਾ ਚਾਹੀਦਾ ਭੈਣੇ।
ਨਾ ਭੈਣੇ, ਮੈਂ ਤਾਂ ਮਸਾ ਲਿਆ ਸੁੱਖਾਂ ਸੁੱਖ ਹੋ ਕੇ।
ਹੈਂ? ਤੂੰ ਤਾਂ ਮਸਾਂ ਲਿਆ ਤੇ ਕੁੜੀਆਂ ਕਿਹੜਾ ਫਿਰ ਉੱਤੋਂ ਡਿੱਗੀਆਂ ਨੇ? ਇਹ ਵੀ ਪੁੱਤਾਂ ਬਰਾਬਰ ਹੀ ਹੈ, ਧੀਆਂ ਦਾ ਵੀ ਹੱਕ ਓਨਾ ਹੀ ਹੁੰਦਾ ਹੈ। ਜੇ ਇਹਨਾਂ ਦੇ ਕਰਮਾਂ 'ਚ ਹੁੰਦਾ, ਇਹਨਾਂ ਨੂੰ ਦਿੰਦਾ ਰੱਬ। ਤੂੰ ਤਾਂ ਮੁੰਡੇ ਦਾ ਹੰਕਾਰ ਕਰਦੀ ਹੈ, ਹੰਕਾਰ ਨਹੀਂ ਕਰਨਾ ਚਾਹੀਦਾ ਅੱਜ ਕੱਲ੍ਹ।
ਨਾ ਭੈਣੇ, ਮੈਂ ਨਹੀਂ ਭੇਜਦੀ ਗੀ।
ਤੇ 2 ਮਿੰਟ ਜਵਾਕੜੀਆਂ ਨਾਲ ਖੇਡ ਲੈਂਦਾ, ਫਿਰ ਕੀ ਹੁੰਦਾ ਸੀਗਾ? ਕੱਲਾ ਵੀ ਇੱਥੇ ਜਵਾਕ ਬੈਠਾ ਹੀ ਹੈ, ਇਹ ਤਾਂ ਮੋਹ ਕਰਦਾ ਸਗੋਂ ਭੈਣਾਂ ਭੈਣਾਂ ਕਰਦਾ, ਉਹ ਵੀ ਭਰਾ ਭਰਾ ਕਰਦੀਆਂ ਨੇ, ਤੂੰ ਨਹੀਂ ਰਲਣ ਦਿੰਦੀ ਹੈਗੀ।
ਨਾ ਭੈਣੇ, ਮੈਂ ਨਹੀਂ ਲਾਉਣ ਦਿੰਦੀ, ਅੱਜ ਕੱਲ੍ਹ ਟਾਈਮ ਹੈ ਨਹੀਂਗਾ। ਆਦਾ ਕੱਲਾ ਖੇਡੀ ਜਾਂਦਾ, ਖੇਡੀ ਜਾਣ ਦੇ ਇੱਥੇ।
ਆਏਂ ਨਹੀਂ ਕਰਨਾ ਚਾਹੀਦਾ, ਇੰਨਾ ਹੰਕਾਰ ਨਹੀਂ ਕਰਨਾ ਚਾਹੀਦਾ। ਰੱਬ ਉਹੀ ਗੱਲ ਮੈਂ ਤਾਂ ਕਹਿੰਦੀ ਵੀ ਰੱਬ ਇੱਕ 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 ਤਾਂ ਪੁੱਤ ਸਭ ਨੂੰ ਦੇਵੇ, ਇੱਕ ਪੁੱਤ ਤਾਂ ਸਭ ਨੂੰ ਦੇਵੇ।
ਹਕਾਰ ਕਾਹਦਾ ਭੈਣੇ ਇਹ?
ਜੇ ਤੇਰੇ ਧੀਆਂ ਹੁੰਦੀਆਂ ਤੇ ਮੈਂ ਹੰਕਾਰ ਕਰਦੀ, ਫਿਰ ਤੈਨੂੰ ਗੁੱਸਾ ਨਾ ਆਉਂਦਾ?
ਨਾ ਭੈਣੇ, ਤੋਰਦੀ, ਜਿਵੇਂ ਮਰਜ਼ੀ ਸਮਝ ਲਾ, ਮੈਂ ਨਹੀਂ ਤੋਰਦੀ ਮੁੰਡਾ।
ਸਮਝਣ ਵਾਲੀ ਗੱਲ ਨਹੀਂ ਹੁੰਦੀ, ਇੰਨਾ ਹੰਕਾਰ ਨਹੀਂ ਕਰਨਾ ਚਾਹੀਦਾ। ਦੁੱਧ ਪੁੱਤ ਰੱਬ ਸਭ ਨੂੰ ਦੇਵੇ। ਹੂੰ ਚੱਲ ਮੇਰੇ ਧੀਆਂ ਨਾਲ ਤੇਰੇ ਪੁੱਤ ਆ, ਫੇਰ ਕੀ ਹੋਗਾ? ਤੂੰ ਤਾਂ ਜਵਾਕਾਂ ਨੂੰ ਕੋਲੇ ਵੀ ਨਹੀਂ ਖੜਨ ਦਿੰਦੀ, ਇਹ ਤਾਂ ਬਾਈ ਬਾਈ ਕਰਦੀਆਂ ਨੂੰ ਮੋਹ ਕਰਕੇ ਆਉਂਦੀਆਂ ਨੂੰ ਵੀ ਚੱਲ ਅਸੀਂ ਵੀਰ ਨਾਲ ਖੇਡਾਂਗੇ।
ਨਾ ਭੈਣੇ, ਮੈਂ ਗੁੱਸੇ ਰਹਿ ਰਾਜੀ ਰਹਿ, ਮੈਂ ਮੁੰਡਾ ਨਹੀਂ ਤੋਰਦੀ ਗੀ। ਮੈਂ ਤਾਂ ਮੁੰਡਾ ਉਹਦੇ ਬਿਮਾਰ ਹੋ ਜਾਂਦਾ ਆ ਕੇ।
ਤੇ ਜੇ ਘਰੇ ਬੈਠਾ ਬਿਮਾਰ ਹੋ ਗਿਆ, ਫਿਰ ਕੀ ਕਰ ਲੇਂਗੀ ਤੂੰ?
ਉਹ ਤਾਂ ਦੇਖੀ ਜਾਊਗੀ, ਮੈਂ ਨਹੀਂ ਤੋਰਦੀ।
ਤੂੰ ਕਿਹੜਾ ਰੱਬ ਨੂੰ ਮਿਲ ਕੇ ਆਈ ਹੈ, ਫਿਰ ਕੀ ਹੋ ਗਿਆ?
ਨਾ ਨਾ ਭੈਣੇ, ਮੈਂ ਨਹੀਂ ਤੋਰਦੀ, ਗੁੱਸੇ ਰਹਿ ਰਾਜੀ ਰਹਿ। ਇਹ ਤਿੰਨ ਜਣੀਆਂ ਨੇ ਖੇਡ ਲੈਣਗੀਆਂ।
ਚੱਲ ਕੋਈ ਨਹੀਂ ਪੁੱਤ, ਨਾ ਖੇਡਣ ਦੇਣ ਦੇ, ਫਿਰ ਕੀ ਕਿੱਡੀ ਕੁ ਗੱਲ ਹੈ? ਜੇ ਤੁਹਾਡੇ ਕਰਮਾਂ 'ਚ ਹੁੰਦਾ, ਤੁਹਾਨੂੰ ਦਿੰਦਾ ਰੱਬ। ਕੋਈ ਗੱਲ ਨਹੀਂ, ਤੁਸੀਂ ਤਿੰਨੇ ਭੈਣਾਂ ਖੇਡ ਲਓ, ਤੁਸੀਂ ਆਏ ਹੀ ਨਾ ਕਰੋ, ਤੁਹਾਨੂੰ ਕੀ ਲੋੜ ਹੈ? ਇਹਨੂੰ ਤਾਂ ਪੁੱਤ ਦਾ ਹੰਕਾਰ ਹੋ ਰਿਹਾ, ਪੁੱਤ ਦਾ ਹੰਕਾਰ ਨਹੀਂ ਕਰਨਾ ਚਾਹੀਦਾ ਇੰਨਾ। ਧੀਆਂ ਦਾ ਵੀ ਓਨਾ ਨਹੀਂ, ਪੁੱਤ ਦਾ ਵੀ ਹੱਕ ਓਨਾ ਤੇ ਧੀਆਂ ਦਾ ਵੀ ਓਨਾ।
ਹਕਾਰ ਕਾਹਦਾ ਭੈਣੇ, ਹਕਾਰ
ਅੱਜ ਕੱਲ੍ਹ ਤਾਂ ਧੀ ਪੁੱਤ 'ਚ ਫਰਕ ਨਹੀਂ ਅਗਲਾ ਰੱਖਦਾ।
ਮੈਂ ਤਾਂ ਮਸਾਂ ਸੁੱਖਾ ਸੁੱਖ ਲਿਆ, ਹਕਾਰ ਹੋਵੇ ਕਿਵੇਂ ਦਾ।
ਸੁੱਖਾਂ ਸੁੱਖ ਸੁੱਖ ਤਾਂ ਸਭ ਹੀ ਲੈਂਦੇ ਨਾ, ਉੱਤੋਂ ਕਿਹਦੇ ਡਿੱਗੇ ਹੁੰਦੇ ਨੇਗੇ।
ਨਾ ਭੈਣੇ, ਮੈਂ ਨੀ ਤੋਰਦੀ।
ਹੂੰ?
ਚੱਲ ਨਾ ਰਲਣ ਦੇਣ, ਤੁਸੀਂ ਤਿੰਨੇ ਭੈਣਾਂ ਖੇਡ ਲਿਆ, ਕੋਈ ਨੀ, ਤੁਸੀਂ ਚਿੱਤ 'ਚ ਨਾ ਲਿਆਇਆ ਕਰੋ, ਤੁਸੀਂ ਮੇਰੇ ਪੁੱਤ ਹੀ ਹੋਗੇ। ਇਹਦਾ ਪੁੱਤ ਕਿਹੜਾ ਜ਼ਿਆਦਾ ਹੈਗਾ, ਨਾ ਖੇਡਣ ਦੇਣ ਦੇ, ਖੇਡ ਲਓ ਤੁਸੀਂ, ਕੋਈ ਗੱਲ ਨਹੀਂ। ਇੰਨਾ ਹੰਕਾਰ ਨਹੀਂ ਕਰਨਾ ਚਾਹੀਦਾ, ਮਾੜਾ ਮੋਟਾ ਨਾ ਦੇਖਣਾ ਚਾਹੀਦਾ।
ਦੇਖਿਆ ਹੀ ਆ ਭੈਣੇ।
ਨਾ ਜਵਾਕਾਂ ਦਾ ਦਿਲ ਪਤਾ ਕੀ ਕਹਿੰਦਾ ਹੋਊਗਾ, ਜਵਾਕਾਂ ਦਾ ਦਿਲ ਦੁਖੀ ਹੁੰਦਾ ਹੈ। ਮੈਂ ਤੈਨੂੰ ਦੱਸਾਂ।
ਨਾ ਭੈਣੇ, ਹੋਈ ਜਾਵੇ ਕੋਈ।
ਤੇ ਜੇ ਰੱਬ ਤੈਨੂੰ ਨਾ ਦਿੰਦਾ ਤੇ ਫੇਰ ਕੀ ਕਰ?
ਉਹ ਦੇਖੀ ਜਾਂਦੀ ਮੈਨੂੰ ਤਾਂ ਕੀ ਹੁੰਦੀ।
ਚੱਲ ਮੇਰੇ ਧੀਆਂ ਸੀ, ਜੇ ਤੈਨੂੰ ਰੱਬ ਨੇ ਇੱਕ ਪੁੱਤ ਦੇਤਾ ਤੇ ਜੇ ਨਾ ਦਿੰਦਾ ਪੁੱਤ ਫੇਰ ਕੀ ਕਰ ਲੈਂਦੀ ਤੂੰ?
ਕੋਈ ਨਾ ਭੈਣੇ, ਦੇਖੀ ਜਾਂਦੀ, ਜਦੋਂ ਦੀ ਉਹ ਦੇਖੀ ਜਾਂਦੀ।
ਤੂੰ ਤਾਂ ਹੰਕਾਰ ਕਰ ਗਈ, ਕੋਈ ਗੱਲ ਨਹੀਂ, ਫਿਰ ਰੱਬ ਸਭ ਨੂੰ ਦੇਊਗਾ, ਇੱਕ ਪੁੱਤ ਤਾਂ ਰੱਬ ਸਭ ਨੂੰ ਦੇਵੇ।
ਕਾਰ ਹੀ ਸਮਝ ਲਾ, ਕੋਈ ਨੀ।
ਹੂੰ ਕੁਛ ਬਣਾ ਕੇ ਦੇਵਾਂ, ਜਵਾਕੜੀਆਂ ਨਾਰਾਜ਼ ਜੇ ਹੋ ਕੇ ਆਈਆਂ ਨੇ। ਲੈ ਚੱਲ ਮੈਗੀ ਮੂਗੀ ਬਣਾ ਦਿੰਦੀ ਆ ਜਵਾਕ, ਚੱਲ ਇੰਨੇ ਨਾਲ ਮਨ ਹੋਰ ਹੋ ਜਾਂਦਾ ਹੈ। ਹੋਰ ਕੀ ਹੈਗਾ, ਉਹ ਤਾਂ ਉਹਨੇ ਤਾਂ ਜਿਹੜੀ ਕਰਤੀ ਕਰਤੀ ਹੈਂ। ਜਵਾਕੜੀਆਂ ਤਾਂ ਬਾਹਲੀਆਂ ਨਾਰਾਜ਼ ਹੋ ਗਈਆਂ। ਆ ਬਾਹਲਾ ਹਕਾਰ ਕਰਦੀ ਹੈ ਵੀ ਇੰਨਾ ਵੀ ਜਵਾਕਾਂ ਨਾਲ ਜਵਾਕ ਨੂੰ ਖੇਡ ਲੈਣ ਦੇ। ਮੁੰਡਾ ਤਾਂ ਮੋਹ ਕਰਦਾ ਹੈ, ਮੁੰਡਾ ਤਾਂ ਮੋਹ ਕਰਦਾ, ਉਹੀ ਨਹੀਂ ਰਲਣ ਦਿੰਦੀ। ਮੇਰੇ ਪੁੱਤ ਨੂੰ ਨਜ਼ਰ ਲਾ ਦੂ, ਮੇਰਾ ਪੁੱਤ ਮਸਾਂ ਲਿਆ। ਵੀ ਧੀਆਂ ਕਿਹੜਾ ਉਹੀ ਗੱਲ ਸਿੱਟੀਆਂ ਹੋਈਆਂ ਨਾ, ਧੀਆਂ ਵੀ ਮਸਾਂ ਹੀ ਲੈਂਦਾ ਅਗਲਾ। ਹੱਦ ਹੋ ਗਈ ਲੈ, ਮਨ ਜਾ ਹੋਰ ਹੋ ਜੂ ਉਹਨਾਂ ਦਾ।
ਆ ਉੱਡ ਤੋਤਾ ਉੱਡ ਅੱਜ ਉੱਡ ਆ ਦਾਦੀ।
ਲੈ ਪੁੱਤ, ਮੈਗੀ ਬਣਾਈ ਹੈ ਤੁਹਾਡੇ ਵਾਸਤੇ, ਮੈਗੀ ਖਾ ਲਓ, ਖਾ ਲਓ।
ਮੰਮੀ, ਅਸੀਂ ਤਾਂ ਬਾਈ ਨੂੰ ਵੀ ਦੇਖ ਕੇ ਆਉਣੇ ਆ।
ਹਾਂ
ਆਇਓ ਚੱਲੀਏ ਬਾਈ ਨੂੰ ਦੇਖ ਕੇ ਆਉਣੇ।
ਪੁੱਤ, ਕਿਉਂ ਜਾਂਦੀ ਹੋ ਐਵੇਂ? ਫਿਰ ਵਹਿਮ ਕਰੂਗੀ ਤੁਹਾਨੂੰ।
ਨਹੀਂ, ਦੇਵਾਂਗੇ ਅਸੀਂ ਬਾਈ ਨੂੰ।
ਤੁਸੀਂ ਬਹਿ ਕੇ ਖਾ ਲਓ ਪੁੱਤ, ਨਹੀਂ ਉਹਨੇ ਖਾਣ ਦੇਣਾ, ਵਹਿਮ ਬਾਹਲਾ ਕਰਦੀ ਆ ਉਹ, ਫੇਰ ਐਵੇਂ ਨਾਰਾਜ਼ ਹੋ ਕੇ ਮੁੜੋਗੇ ਤੁਸੀਂ।
ਚਾਚੀ ਖਾਣ ਨੂੰ ਤਾਂ ਨਹੀਂ ਕਹਿੰਦੀ।
ਲੈ ਚਾਚੀ ਖਾਣ ਨੂੰ ਤਾਂ ਨੀ ਕੁਛ ਕਹਿੰਦੀ।
ਚੱਲ ਤੁਹਾਡੀ ਮਰਜ਼ੀ ਹੈ, ਕਾਹਨੂੰ ਉਹ ਕਰਨ ਦਿੰਦੀ ਹੈ, ਤੁਹਾਨੂੰ ਪਤਾ ਹੀ ਹੈ ਉਹਦਾ।
ਆ ਜਾ।
ਲੈ ਜਵਾਕੜੀਆਂ ਤਾਂ ਇੰਨਾ ਕਰਦੀਆਂ, ਆਪ ਨਹੀਂ ਉਹੀ ਗੱਲ ਬੇਵਾਰ ਨਹੀਂ ਦਿੰਦੀ ਹੈਗੀ, ਪਤਾ ਨਹੀਂ ਕੀ ਹੋ ਰਿਹਾ ਹੈਗਾ।
ਲੈ ਬਈ, ਮੰਮੀ ਨੇ ਮੈਗੀ ਬਣਾਈ ਸੀ, ਖਾ ਲਾ।
ਹਾਏ ਹਾਏ, ਇਹ ਕੀ ਖਵਾਈ ਜਾਂਦੇ ਨੇ ਮੁੰਡੇ ਨੂੰ? ਨਾਲੇ ਹੁਣ ਬੇਇੱਜ਼ਤੀ ਕਰਕੇ ਤੋਰੀ ਸੀ। ਆ ਕੀ ਖਾਈ ਜਾਂਦਾ ਮੁੰਡਾ? ਛੱਡ ਉਰੇ। ਕੀ ਖਵਾਈ ਜਾਂਦੇ ਹੋ ਤੁਸੀਂ ਇਹਨੂੰ?
ਮੈਗੀ ਬਣਾਈ ਸੀ ਮੰਮੀ ਨੇ, ਉਹ ਖਵਾਤੀ ਆ।
ਬਣਾਈ ਸੀ ਮੈਗੀ, ਮੈਂ ਤਾਂ ਆਪ ਹੀ ਬਣਾ ਕੇ ਦੇ ਦੂੰਗੀ। ਚਾਚੀ ਖਾ ਲੈਣ ਦੇ, ਐ ਕਾਹਤੋਂ ਕਰਦੀ ਹੈਗੀ?
ਆ ਜਾਂਦੀ ਆ ਮੂੰਹ ਚੱਕ ਕੇ।
ਨਾ ਕੋਈ ਨਾ, ਮੈਂ ਤਾਂ ਘਰੇ ਬਣਾ ਦੂੰਗੀ।
ਅਸੀਂ ਕਿਹੜਾ ਕੁਛ ਪਾ ਕੇ ਲਿਆਏ ਆ ਜੋ
ਤੁਹਾਡਾ ਕੀ ਪਤਾ ਪਾ ਲੈਣੀਆਂ ਉਹ, ਤੁਸੀਂ ਤਾਂ ਮੱਚਦੀ ਹੋ ਮੇਰੇ ਮੁੰਡੇ ਤੇ।
ਅਸੀਂ ਤਾਂ ਮੱਚਾਂਗੇ।
ਨਾ ਇਹ ਨਹੀਂ ਖਾਂਦਾ, ਲੈ ਜਾਓ ਮੈਗੀ ਚੱਕ ਕੇ। ਆ ਫੜੋ, ਆ ਫੜ, ਚਲੋ ਜਾਓ। ਆ ਜਾਂਦੀਆਂ ਨੇ, ਜਮੀ ਨਹੀਂ ਪਤਾ ਲੱਗਦਾ ਉਹਨਾਂ ਨੂੰ।
ਕੀ ਹੋ ਗਿਆ?
ਆਇਆ ਨਾ, ਚਾਚੀ ਨੇ ਬਾਈ ਨੂੰ ਖਾਣ ਨਹੀਂ ਦਿੱਤਾ, ਕਹਿੰਦੀ ਨਹੀਂ, ਤੂੰ ਨਹੀਂ ਖਾਣਾਗਾ।
ਤੇ ਮੈਂ ਤੁਹਾਨੂੰ ਪੁੱਤ ਪਹਿਲਾਂ ਹੀ ਕਿਹਾ ਸੀ ਵੀ ਤੁਸੀਂ ਨਾ ਜਾਓ ਪੁੱਤ, ਇੱਥੇ ਬਹਿ ਕੇ ਖਾ ਲਓ। ਤੁਹਾਨੂੰ ਬਾਈ ਦਾ ਮੋਹ ਆਉਂਦਾ, ਉਹ ਨਹੀਂ ਕਰਨ ਦਿੰਦੀ ਮੋਹ ਤੁਹਾਨੂੰ। ਤੁਸੀਂ ਬਹਿ ਕੇ ਖਾ ਲਓ ਪੁੱਤ, ਨਾ ਜਾਇਆ ਕਰੋ। ਕਿਉਂ ਤੁਸੀਂ ਸਾਰੇ ਦਿਨ ਝਿੜਕਾਂ ਲੈਣ ਨੂੰ ਉਹ ਤੋਂ?
ਮੰਮੀ, ਚਾਚੀ ਐਂ ਕਾਹਤੋਂ ਕਰਦੀ ਆ?
ਚਾਚੀ ਬਸ ਹੈ ਹੀ ਹੈ ਜੀ ਪੁੱਤ ਉਹਨੂੰ।
ਅਸੀਂ ਵੀ ਨਹੀਂ ਖਾਂਦੇ ਗੇ।
ਕਿਉਂ, ਤੁਸੀਂ ਤਾਂ ਖਾ ਲਓ ਪੁੱਤ, ਨਹੀਂ ਖਾਣ ਦਿੰਦੀ, ਨਾ ਖਾਣ ਦੇਣ ਦੇ ਉਹਨੂੰ।
ਜਦੋਂ ਬਾਈ ਨਹੀਂ ਖਾਂਦਾ, ਅਸੀਂ ਵੀ ਨਹੀਂ ਖਾਂਦੇ ਫਿਰ।
ਪੁੱਤ, ਤੁਹਾਨੂੰ ਤਾਂ ਬਾਈ ਦਾ ਮੋਹ ਆਉਂਦਾ, ਉਹ ਨਹੀਂ ਨਾ ਕਰਨ ਦਿੰਦੀ। ਬਾਈ ਵੀ ਬਥੇਰਾ ਕਰਦਾ, ਉਹ ਤਾਂ ਡਰਦਾ ਹੈ ਬਾਈ। ਨਹੀਂ, ਉਹੀ ਗੱਲ ਆ ਜੇ ਖੇਡਣ ਤੁਹਾਡੇ ਨਾਲ ਫਿਰ ਕੀ ਕਿੱਡੀ ਕੁ ਗੱਲ ਹੈ। ਉਹ ਰਲਣ ਨਹੀਂ ਦਿੰਦੀ ਤੁਹਾਡੇ ਨਾਲ। ਤੁਸੀਂ ਐ ਨਾ ਕਰਿਆ ਕਰੋ, ਕੋਈ ਨਹੀਂ, ਜੇ ਤੁਹਾਡੇ ਕਰਮਾਂ 'ਚ ਹੁੰਦਾ ਪੁੱਤ ਰੱਬ ਤੁਹਾਨੂੰ ਦਿੰਦਾ। ਇੱਕ ਵੀਰ ਤਾਂ ਸਭ ਨੂੰ ਦੇਵੇ ਰੱਬ।
ਮੰਮੀ, ਮੈਂ ਭੈਣਾਂ ਕੋਲੇ ਵਗ ਜਾ ਖੇਡਣਾ।
ਹਾਂ ਪੁੱਤ। ਨਹੀਂ ਜਾਣਾ ਪੁੱਤ, ਇੱਥੇ ਖੇਡ ਲੈ, ਰਹਿਣ ਦੇ ਭੈਣਾਂ ਕੋਲ ਜਾਣ ਨੂੰ।
ਕੱਲਾ ਖੇਡੀ ਜਾਂਦਾ।
ਨਾ ਨਾ, ਕੋਈ ਨਾ, ਤੇ ਇੱਥੇ ਬਹਿ ਕੇ ਖੇਡ ਲੈ, ਇਕੱਲੇ ਨੂੰ ਕੀ ਆ? ਉਹਨਾਂ ਕੋਲ ਨਹੀਂ ਜਾਣਾਗਾ। ਲੈ, ਅੱਜ ਰੱਖੜੀ ਹੈਗੀ, ਕਿਤੇ ਉਹ ਆ ਵੀ ਨਾ ਜਾਣ। ਮੈਂ ਨੀ ਰੱਖੜੀ ਰੁੱਖੜੀ ਬੰਨਣ ਦਿੰਦੀ ਗੀ। ਮੈਂ ਮੁੰਡੇ ਨੂੰ ਕਹਿ ਦਿੰਦੀ ਆ ਵੀ ਤੂੰ ਬਣਾਈ ਨਾ, ਨਾਲ ਸਮਾ ਦਿੰਦੀ ਆ ਉਹਨੂੰ। ਭਾਈ ਸੌਂ ਹੀ ਜਾ, ਰਹਿੰਦੇ ਇਹੋ ਜਿਹੀਆਂ ਰੱਖੜੀਆਂ ਨੀ ਬੰਨੀਆਂ ਬਣਾਈਆਂ ਹੀ ਨੇ। ਹੁਣ ਆ ਜਾਣਗੀਆਂ ਤਾਂ ਡਾਰ ਬੰਨ ਕੇ।
ਲੈ ਜਵਾਕੜੀਆਂ ਰੱਖੜੀ ਲੈ ਕੇ ਤਾਂ ਵਗ ਗਈਆਂ, ਪਤਾ ਨਹੀਂ ਭੈਣੇ ਬੰਨਣ ਦੇਊਗੀ ਕਿ ਨਾ, ਕੀ ਪਤਾ ਉਹਦਾ। ਜਵਾਕੜੀਆਂ ਨਾਰਾਜ਼ ਹੋ ਕੇ ਮੁੜਨਗੀਆਂ। ਬਾਹਲੀ ਹਕਾਰੀ ਹੋਈ ਆ, ਹਕਾਰ ਵਾਲਾ ਕਰਦੀ ਆ, ਪੁੱਤ ਦਾ ਹਕਾਰ ਕਰਦੀ ਆ। ਪੁੱਤ ਦਾ ਹਕਾਰ ਕਾਹਦਾ ਹੁੰਦਾ? ਜੇ ਇਹਨਾਂ ਦੇ ਕਰਮਾਂ 'ਚ ਹੁੰਦਾ ਰੱਬ ਇਹਨਾਂ ਨੂੰ ਵੀ ਇੱਕ ਦੇ ਦਿੰਦਾ। ਵਗ ਤਾਂ ਗਈਆਂ ਜਵਾਕੜੀਆਂ, ਕਿਤੇ ਨਮੋਸੀਆਂ ਜਿਹੀਆਂ ਹੋ ਕੇ ਨਾ ਮੁੜ ਆਉਣ, ਕਿਤੇ ਨਾ ਬੰਨਣ ਦੇਵੇ, ਬੇਇੱਜ਼ਤੀ ਕਰਦੇ ਕੁੜੀਆਂ ਦੀ, ਫਿਰ ਕੀ ਬਣੂਗਾ? ਚੱਲ ਦੇਖੀ ਜਾਊਗੀ ਫਿਰ।
ਚਾਚੀ ਘਰੇ ਆ?
ਆਉਂਦੀਆਂ ਨੇ, ਸੌਂ ਜਾ ਤੂੰ, ਉਹਨਾਂ ਨੂੰ ਪਤਾ ਨੀ ਲੱਗਿਆ ਵੀ ਤੂੰ ਜਾਗਦਾ ਪਿਆ ਹੈਗਾ। ਚੰਗਾ ਸੌਂ ਜਾ, ਕਿੰਨੇ ਨਹੀਂ ਹੈਗਾ। ਮੈਂ ਕਰਦੀ ਉਹਨਾਂ ਨਾਲ ਗੱਲ ਜਾ ਕੇ। ਹਾਂ, ਦੱਸੋ ਕੀ ਚਾਹੀਦਾ?
ਚਾਚੀ, ਅੱਜ ਰੱਖੜੀ ਆ, ਅਸੀਂ ਬਾਈ ਦੇ ਰੱਖੜੀ ਬੰਨਣ ਆਏ ਆ।
ਸੁੱਤਾ ਪਿਆ ਤਾਂ।
ਜੀ ਦੇਖ ਤਾਂ ਲਈਏ।
ਦੇਖ ਲਓ ਵੇ, ਸੁੱਤਾ ਪਿਆਗਾ।
ਬਾਈ।
ਚਾਚੀ, ਰੱਖੜੀ ਬਣਾ ਲਾ।
ਹਾਂ, ਹੁਣ ਆ ਮਸਾਂ ਸਮਾਇਆ ਭੈਣੇ, ਜਾਓ।
ਬਾਈ।
ਜਦੋਂ ਖੜਾ ਤੇ ਫਿਰ ਭੇਜ ਦੂੰਗਾ ਤੁਹਾਡੇ ਘਰੇ।
ਚਾਚੀ, ਬੰਨ ਲੈਂਦੇ ਰੱਖੜੀ।
ਜਦੋਂ ਸੁੱਤੇ ਪਏ ਤੇ ਨਹੀਂ ਮੰਨਣੀ ਗੀ, ਜਦੋਂ ਉੱਠ ਖੜਾ ਤੇ ਮੈਂ ਭੇਜ ਦੂੰਗੀ, ਤੁਸੀਂ ਜਾਓ। ਤੇਰਾ ਤਾਂ ਸੁੱਤਾ ਪਿਆ ਹੁਣੇ ਪਿਆਗਾ। ਆਉਂਦੀਆਂ ਨੇ ਡਾਰਾ ਬੰਨ ਕੇ।
ਚੱਲ।
ਉਰੀ ਖੜ ਜਾਂਦੀ ਆ 5 ਮਿੰਟ। ਆਪਾਂ ਜੇ ਘਰੇ ਗਈਆਂ ਤਾਂ ਮੰਮੀ ਗਾਲਾਂ ਦਊਗੀ, ਆਖੂ ਤੁਸੀਂ ਰੱਖੜੀ ਕਿਉਂ ਨਹੀਂ ਬੰਨ ਕੇ ਆਈਆਂ ਗੀਆਂ। ਆਪਾਂ ਉਰੀ ਖੜ ਜਾਂਦੀਆਂ ਗੀਆਂ।
ਹਾਂ ਭੈਣੇ, ਆਪਾਂ ਬਹਿ ਹੀ ਜਾਂਦੇ ਆ।
ਬਾਈ ਦਾ ਇੰਤਜ਼ਾਰ ਕਰ। ਬਾਈ ਬਹਿ ਜਾ।
ਭੈਣੇ, ਮੈਨੂੰ ਤਾਂ ਲੱਗਦਾ ਭੇਜ ਨਹੀਂ ਚਾਚੀ।
ਬਾਈ ਉੱਠੂਗਾ, ਆਊਗਾ ਬਾਈ, ਬੋਲ ਮਾਰ ਲੂਗੀ ਆਪਾਂ ਨੂੰ।
ਹਾਂ।
ਆਊਗਾ ਆਊਗਾ।
ਨਾ ਇੱਥੇ ਬੈਠੀਆਂ ਤੁਸੀਂ, ਗਈਆਂ ਨਹੀਂ ਹਜੇ?
ਅਸੀਂ ਬਾਈ ਨੂੰ ਉਡੀਕਦੀਆਂ ਗੀਆਂ।
ਬਾਈ ਨਹੀਂ ਆਉਂਦਾ, ਤੁਸੀਂ ਜਾਓ ਉਹਦੇ ਘਰੇ।
ਕਿਉਂ ਚਾਚੀ, ਤੂੰ ਭੇਜਦੀ ਨਹੀਂ?
ਇੱਥੇ ਕਾਹਤੋਂ ਧਰਨਾ ਦਿੱਤਾਗਾ?
ਚਾਚੀ, ਤੂੰ ਭੇਜਦੀ ਨਹੀਂ, ਤੂੰ ਕਿਹਾ ਸੀ ਉਹਨੂੰ ਉੱਠ ਖੜਨ ਦੇ।
ਨਾ, ਮੈਂ ਨਹੀਂ ਭੇਜਦੀ, ਤੁਸੀਂ ਜਾਓ।
ਚਾਚੀ, ਭੇਜ ਦੇ, ਕਦੋਂ ਕਰਦੀਆਂ ਰੱਖ।
ਅਸੀਂ ਰੱਖੜੀ ਬੰਨਣ ਆਇਆ, ਬੰਨ ਲੈਣ ਦੇ ਚਾਚੀ।
ਜਦੋਂ ਉੱਠ ਖੜਾ ਤਾਂ ਭੇਜ ਦੂੰਗੀ, ਕਰਾਂ ਜਾਓ ਤੁਸੀਂ।
ਐਂ ਜੇ ਬੈਠੀਆਂ ਕੁੜੇ ਬੰਨਿਆ ਨੀ ਰੱਖੜੀ?
ਰੱਖੜੀ ਬੰਨਣ ਨਹੀਂ ਦਿੱਤੀ।
ਮੈਨੂੰ ਪਤਾ ਹੀ ਸੀ ਉਹ ਕਿੱਥੋਂ ਬੰਨਣ ਦਿੰਦੀ ਹੈ।
ਖੁਸ਼ੂ, ਰੋਟੀ ਖਾ ਲਾ ਪੁੱਤ, ਖਾ ਲਾ।
ਨਹੀਂ, ਮੈਂ ਨਹੀਂ ਖਾਣਾ।
ਲੈ, ਮੁੰਡਾ ਤਾਂ ਰੋਟੀ ਨਹੀਂ ਖਾਂਦਾ। ਕੁਛ ਹੋਰ ਬਣਾ ਦਿੰਨੀ ਆ।
ਨਹੀਂ, ਮੈਂ ਨਹੀਂ ਖਾਣਾ।
ਚਲ ਪੁੱਤ, ਖੜਾ ਹੋ ਕੇ ਖੇਡ ਲਾ।
ਮੈਂ ਨਹੀਂ ਖੇਡਣਾ।
ਨਾਲੇ ਸਕੂਲ ਲੱਗਿਆ ਪਿਆ ਤੇਰਾ, ਸਕੂਲ ਜਾ।
ਮੈਂ ਨਹੀਂ।
ਕਾਹਤੋਂ ਨਹੀਂ ਜਾਂਦਾ ਪੁੱਤ? ਹੈਂ? ਕੀ ਕਰਾਂ, ਮੇਰਾ ਮੁੰਡਾ ਕੁਛ ਵੀ ਨਹੀਂ ਕਰਦਾ। ਇਹਦੇ ਡੈਡੀ ਨੂੰ ਫੋਨ ਲਾਉਂਦੀ ਆ ਕਿ ਦਵਾਈ ਦਵਾਉਣੀ ਆ ਮੁੰਡੇ ਨੂੰ। ਹੈਲੋ, ਹਾਂਜੀ, ਮੈਂ ਤੁਹਾਨੂੰ ਐਂ ਕਹਿੰਦੀ ਸੀ, ਮੈਂ ਤੁਸੀਂ ਘਰੇ ਆ ਜਾਂਦੇ, ਗੇੜਾ ਮਾਰ ਜਾਂਦੇ। ਉਹ ਖੁਸ਼ੂ ਨਾਲ ਨਾ ਤਾਂ ਰੋਟੀ ਖਾਂਦਾ ਗਾ ਤੇ ਨਾ ਖੇਡਦਾ, ਨਾ ਸਕੂਲ ਜਾਂਦਾ। ਹੁਣ ਦਵਾਈ ਦਵਾਉਣੀ ਸੀ ਉਹਨੂੰ, ਪਤਾ ਨਹੀਂ ਕੀ ਹੋਇਆ ਗਾ। ਹਾਂ, ਤੁਸੀਂ ਆ ਜਾਂਦੇ। ਤੁਹਾਡੇ ਤੋਂ ਆਇਆ ਨਹੀਂ ਜਾਂਦਾ ਗਾ। ਹੁਣ ਮੈਂ ਕਿਹਨੂੰ ਲੈ ਕੇ ਜਾਵਾਂ ਨਾਲ? ਚੱਲ ਮੈਂ ਵੱਡੀ ਭੈਣ ਨੂੰ ਪੁੱਛਦੀ ਹਾਂ, ਜੇ ਜਾਊਗੀ ਤਾਂ। ਹਾਂ, ਉਹਨਾਂ ਨੂੰ ਪੁੱਛਣਾ ਪਊਗਾ। ਚੰਗਾ।
ਜਾ।
ਭੈਣੇ, ਘਰੇ ਹੀ ਆ?
ਹਾਂ, ਘਰੇ ਹੀ ਆ ਭੈਣੇ, ਆ ਜਾ।
ਮੈਂ ਤਾਂ ਤੇਰੇ ਕੋਲ ਕੰਮ ਆਈ ਸੀਗੀ।
ਦੱਸ ਭੈਣੇ, ਕਿਵੇਂ ਆਉਣੇ ਹੋਏ ਤੇਰੇ? ਤੂੰ ਤਾਂ ਊਈਂ ਨਹੀਂ ਆਉਂਦੀ ਹੁੰਦੀ।
ਮੈਂ ਤੈਨੂੰ ਐ ਕਹਿੰਦੀ ਸੀਗੀ ਵੀ ਜੇ ਮੇਰੇ ਨਾਲ ਡਾਕਟਰ ਦੇ ਕੋਲ ਚੱਲੇ, ਮੁੰਡੇ ਨੂੰ ਲੈ ਕੇ ਜਾਣਾ ਖੁਸ਼ੂ ਨੂੰ।
ਕਿਆ ਕੀ ਹੋ ਗਿਆ ਮੁੰਡੇ ਨੂੰ ਹੁਣ?
ਨਾ ਤਾਂ ਉਹ ਕੁਛ ਖਾਂਦਾ ਤੇ ਨਾ ਖੇਡਦਾ ਤੇ ਨਾ ਸਕੂਲ ਸਕਾਲ ਜਾਂਦਾ ਗਾ। ਪਤਾ ਨਹੀਂ ਕੀ ਹੋ ਗਿਆ ਉਹਨੂੰ ਤਾਂ।
ਨਾ ਹੁਣ ਕਿਹੜਾ ਮੇਰੀਆਂ ਕੁੜੀਆਂ ਨੇ ਨਜ਼ਰ ਲਾਤੀ ਭੈਣੇ, ਹੁਣ ਤੇਰਾ ਮੁੰਡਾ ਬਿਮਾਰ ਹੋ ਗਿਆ। ਤੂੰ ਤਾਂ ਕੁੜੀਆਂ ਦਾ ਪਰਛਾਵਾਂ ਵੀ ਨਹੀਂ ਲੈਂਦੀ, ਰਲਣ ਵੀ ਨਹੀਂ ਦਿੰਦੀ ਤੂੰ ਤਾਂ ਕੁੜੀਆਂ ਨਾਲ। ਮੈਂ ਤੈਨੂੰ ਹਾਂ ਹੀ ਕਹਿੰਦੀ ਸੀ ਵੀ ਹੰਕਾਰ ਨਹੀਂ ਕਰਨਾ ਚਾਹੀਦਾ ਭੈਣੇ, ਤੇ ਹੁਣ ਕੀ ਮੇਰੀਆਂ ਕੁੜੀਆਂ ਨੇ ਨਜ਼ਰ ਲਾਤੀ, ਹੁਣ ਬਿਮਾਰ ਹੋ ਗਿਆ ਫਿਰ ਹੁਣ ਕੀ ਕਰੇਂਗੀ ਤੂੰ? ਚੱਲ ਕੋਈ ਨਹੀਂ ਭੈਣੇ, ਵਗ ਜੂੰਗੀ ਮੈਂ ਤਾਂ। ਮੈਂ ਤਾਂ ਉਹੀ ਗੱਲ, ਕੁੜੀਆਂ ਨਾਲ ਵੀ ਮੈਨੂੰ ਤਾਂ ਪਿਆਰ ਹੈ, ਤੇਰਾ ਮੁੰਡਾ ਹੋਇਆ ਕਿ ਮੇਰਾ ਹੋਇਆ, ਅਸੀਂ ਤਾਂ ਫਰਕ ਨਹੀਂ ਸਮਝਿਆ। ਕੁੜੀਆਂ ਨੇ ਨਹੀਂ ਕਦੇ ਮੇਰੀਆਂ ਨੇ ਤਾਂ ਫਰਕ ਸਮਝਿਆ ਸੀਗਾ। ਤੂੰ ਹੀ ਨਹੀਂ ਰਲਣ ਦਿੰਦੀ ਸੀਗੀ, ਤੂੰ ਤਾਂ ਦੂਰ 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 ਦੂਰ। ਜਵਾਕ ਦੇ ਮਨ ਤੇ ਪਤਾ ਕੀ ਬੀਤਦੀ ਹੈ ਵੀ ਮੈਨੂੰ ਨਾ ਤਾਂ ਖੇਡਣ ਦਿੰਦੀ ਹੈ, ਨਾ ਕੁੜੀਆਂ ਨਾਲ ਰਲਣ ਦਿੰਦੀ ਹੈ। ਉਹ ਵੀ ਮੋਹ ਕਰਦਾ ਹੈ ਕੁੜੀਆਂ ਦਾ, ਕੁੜੀਆਂ ਵੀ ਬਥੇਰਾ ਕਰਦੀਆਂ ਨੇ, ਵੀਰਾ ਵੀਰਾ ਕਰਦੀਆਂ ਨੇ, ਤੇ ਉਹ ਵੀ ਕਰਦਾ ਹੈਗਾ। ਤੂੰ ਜਦੋਂ ਰਲਣ ਨਹੀਂ ਦਿੰਦੀ ਤੇ ਇੱਥੋਂ ਡਰਦਾ ਚੁੱਪ ਕਰ ਜਾਂਦਾ। ਬਿਮਾਰ ਹੀ ਹੋਣਾ ਜਵਾਕ ਨੇ, ਅੰਦਰ ਪਿਆ ਰਹਿੰਦਾ ਸੀ, ਖਾਵੇ ਪੀਵੇ ਉਹ ਕੀ।
ਜੇ ਜਵਾਕਾਂ ਨਾਲ ਤੂੰ ਰਲਣ ਦੇਵੇਂ ਤਾਂ ਉਹੀ ਗੱਲ, ਕੁਛ ਨਹੀਂ ਹੋਇਆ ਉਹਨੂੰ, ਕੋਈ ਬਿਮਾਰ ਨਹੀਂ ਹੈਗਾ ਜਵਾਕ। ਉਹ ਤਾਂ ਅੰਦਰੋਂ ਅੰਦਰ ਹੀ ਬਸ ਐਂ ਕਹਿੰਦਾ ਵੀ ਮੈਨੂੰ ਤਾਂ ਕਿਸੇ ਨਾਲ ਰਲਣ ਤਾਂ ਦਿੰਦੀ ਨਹੀਂ, ਮੈਂ ਕੀ ਕਰਾਂ। ਹੂੰ। ਚੱਲ ਕੋਈ ਨਹੀਂ, ਵਗ ਜੂੰਗੀ, ਮੈਨੂੰ ਤਾਂ ਕੀ ਹੈ, ਮੈਂ ਉਹੀ ਗੱਲ, ਮੈਨੂੰ ਤਾਂ ਕੁੜੀਆਂ ਨਾਲੋਂ ਵੀ ਵੱਧ ਮੋਹ ਆਉਂਦਾ। ਤੂੰ ਫਰਕ ਸਮਝਦੀ ਹੋਵੇਂਗੀ, ਮੈਂ ਨਹੀਂ ਸਮਝਦੀ ਭੈਣੇ।
ਜੀ ਅਸੀਂ ਬਾਈ ਕੋਲੇ ਵਗ ਜੀ, ਉਹਨੂੰ ਪੁੱਛ ਲਈਏ ਵੀ ਕੀ ਖਾਊਗਾ, ਅਸੀਂ ਪੁੱਛ ਲਈਏ ਉਹਨੂੰ।
ਵਗ ਵਗ ਜਾ ਪੁੱਤ, ਪੁੱਛ ਲਓ ਕੀ ਪਤਾ ਤੁਹਾਡੇ ਘਰ ਤੇ ਉੱਠ ਖੜ ਖੇਡ ਲੂ।
ਆ ਜਾਓ। ਵੀਰੇ, ਤੈਨੂੰ ਕੀ ਹੋ ਗਿਆ? ਬਾਈ, ਤੂੰ ਕੁਝ ਖਾਏਗਾ? ਆਪਾਂ ਮੈਗੀ ਬਣਾ ਕੇ ਖਾਗੇ। ਹਾਂ, ਆਪਾਂ ਸਾਰੇ
ਐ ਖੇਡੀਏ ਆਪਾਂ।
ਮੈਂ ਖੇਡ ਲਾਂ।
ਖੇਡ ਲਾ ਪੁੱਤ। ਕੁਛ ਖਾਏਗਾ?
ਹਾਂ।
ਕੀ ਖਾਏਗਾ, ਬਣਾਵਾਂ? ਬਣਾ ਦਿੰਦੀ ਹਾਂ। ਮੈਂ ਬਣਾਉਣੀ ਆ।
ਬਣਾ ਕੇ ਦੇ ਦੇ ਭੈਣੇ, ਤੂੰ ਮੰਨਦੀ ਨਹੀਂ, ਜਵਾਕਾਂ ਬਿਨਾਂ ਹੀ ਉਧਰਿਆ ਪਿਆ। ਜੇ ਇਕੱਠੇ ਖੇਡਣਗੇ ਤਾਂ ਜਵਾਕ ਦਾ ਮਨ ਹੋਰ ਹੋ ਜਾਂਦਾ। ਦੇਖ ਕੁੜੀਆਂ ਦੇ ਗਈਆਂ ਤੋਂ ਗਿਆ ਤੋਂ ਬੈਠਾ ਹੋ ਗਿਆ ਨਾ ਨਾਲ ਦੀ ਨਾਲ, ਕਹਿੰਦਾ ਮੈਂ ਕੁਛ ਖਾਣਾ ਹੈ।
ਮੈਨੂੰ ਤਾਂ ਐਵੇਂ ਵਹਿਮ ਹੋ ਰਿਹਾ ਸੀਗਾ ਵੀ ਇਹ ਕੁੜੀਆਂ ਨੇ ਇਹਦੇ।
ਤੂੰ ਭੈਣੇ ਊਈਂ ਵਹਿਮ ਕਰੀ ਜਾਂਦੀ, ਅਸੀਂ ਮਾੜਾ ਨਹੀਂ ਕਰਦੇ, ਮੈਨੂੰ ਵੀ ਉਹੀ ਗੱਲ ਓਨਾ ਹੀ ਪਿਆਰਾ ਹੈ ਜਿੰਨਾ ਤੈਨੂੰ ਹੈ।
ਭੈਣੇ, ਮੈਨੂੰ ਵੀ ਪਤਾ ਲੱਗ ਗਿਆ ਹੁਣ ਵੀ ਆਪਦੇ ਤਾਂ ਆਪਦੇ ਹੀ ਹੁੰਦੇ ਨੇ।
ਹਾਂ, ਤੂੰ ਬਣਾ ਕੇ ਦੇ ਦੇ, ਜਵਾਕ ਖਾ ਲੈਣਗੇ, ਚੱਲ ਇਕੱਠੇ ਖਾ ਲੈਣਗੇ।
ਮੈਂ ਬਣਾ ਦਿੰਦੀ ਹਾਂ।
ਚੱਲ ਬਣਾ ਦੇ ਫਿਰ।
ਲੈ ਪੁੱਤ, ਖਾ ਲਾ।
ਖੁਸ਼ ਹੋ ਇਹਨਾਂ ਤੋਂ।
ਲੈ ਬਾਈ,
ਲੈ ਬਈ, ਖਾ ਲਾ।